ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਅੱਜ ਪਹੁੰਚੇ ਸੀ ਖਨੌਰੀ ਬਾਰਡਰ ਤੇ। ਸ ਬੇਨਤੀ ਵੀ ਆ ਵੀ ਜਿਹੜੇ ਜਿਹੜੇ ਵੀ ਭਰਾ ਹੈਗੇ ਨੇ, ਜਿਨ੍ਹਾਂ ਕੋਲ ਟਾਈਮ ਹੈਗਾ ਥੋੜ੍ਹਾ ਮੋਟਾ, ਖਨੌਰੀ ਬਾਰਡਰ 'ਤੇ ਹਾਜ਼ਰੀ ਜ਼ਰੂਰ ਭਰਾ ਕੇ ਦਿਓ। ਮੈਂ ਤੁਹਾਨੂੰ ਇਹ ਮੇਨ ਸਟੇਜ ਹੈਗੀ, ਇੱਥੇ ਤੁਸੀਂ ਸਰਦਾਰ ਡੱਲੇਵਾਲ ਸਿੰਘ ਦੀ ਲਾਈਵ ਸਕਰੀਨਿੰਗ ਦੇਖ ਰਹੇ ਹੋ। ਇੱਥੇ ਅੰਦਰ ਸੁੱਤੇ ਪਏ ਨੇ ਹਜੇ, ਤੇ ਬਾਕੀ ਸਾਰੀ ਸੰਗਤ ਇੱਥੇ ਪੰਡਾਲ ਦੇ ਵਿੱਚ ਬੈਠੀ ਹੈਗੀ। ਤੇ ਇੱਧਰ ਨੂੰ ਫੋਰਸ ਹੈਗੀ, ਘੱਟੋ ਘੱਟ ਦੋ ਕਿਲੋਮੀਟਰ ਅੱਗੇ ਜਾ ਕੇ ਉੱਥੇ ਫੋਰਸ ਦਾ ਨਾਕਾ ਲੱਗਿਆ ਹੋਇਆ, ਤੇ ਇੱਧਰ ਆਪਣਾ ਸਾਰਾ ਧਰਨਾ ਹੈਗਾ। ਇੱਧਰਲੀ ਸਾਈਡ ਕਾਫੀ ਟਰੈਕਟਰ ਇੱਧਰ ਨੂੰ ਵੀ ਖੜੇ ਨੇਗੇ, ਘੱਟੋ ਘੱਟ ਤੁਹਾਨੂੰ ਲੱਗ ਦਿਖਦੇ ਹੋਣਗੇ ਜੇ ਵੱਡੇ ਬੋਰਡ ਉਹ ਉੱਥੇ ਉੱਥੇ ਤੱਕ ਉੱਥੇ ਤੱਕ ਟਰੈਕਟਰ ਖੜੇ ਨੇ। ਇਹ ਦੁਕਾਨ ਫੋਰਸ ਖੜੀ ਹੈਗੀ। ਤੇ ਜੇ ਇੱਧਰਲੀ ਸਾਈਡ ਦੀ ਗੱਲ ਕਰੀਏ, ਸਟੇਜ ਵਾਲੇ ਪਾਸੇ ਦੀ, ਘੱਟੋ ਘੱਟ ਦੋ ਤਿੰਨ ਕਿਲੋਮੀਟਰ ਲੰਮੇ ਇੱਧਰ ਖੜੇ ਹੈਗੇ ਟਰੈਕਟਰ। ਅੱਜ ਪੰਜਾਬ ਬੰਦ ਦਾ ਸੱਦਾ ਦਿੱਤਾ ਸੀਗਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ। ਬਹੁਤ ਭਰਵਾਂ ਹੁੰਗਾਰਾ ਮਿਲਿਆ ਸਾਰਿਆਂ ਨੇ, ਸਪੈਸ਼ਲੀ ਵਪਾਰੀ ਵਰਗ ਨੇ। ਦੁਕਾਨਾਂ, ਮਾਰਕੀਟ ਵਗੈਰਾ ਸਾਰੀ ਬੰਦ ਹੈਗੀ। ਬਾਕੀ ਇੱਥੇ ਵੀ ਸੰਗਤ ਤੇ ਪ੍ਰਦਰਸ਼ਨਕਾਰੀ ਸਾਰੇ ਪੰਜਾਬ ਤੋਂ, ਹਰਿਆਣੇ ਤੋਂ ਪਹੁੰਚੇ ਨੇ ਬਹੁਤ ਵੱਡੀ ਸੰਖਿਆ ਦੇ ਵਿੱਚ। ਲੰਗਰ ਵਗੈਰਾ ਦੀਆਂ ਸਹੂਲਤਾਂ ਸਾਰੀਆਂ ਨੇ, ਹਰੇਕ ਪਿੰਡਾਂ ਵੱਲੋਂ ਆਪੋ ਆਪਣਾ ਚੌਲਾਂ ਦਾ, ਪ੍ਰਸ਼ਾਦੇ ਦਾ, ਚਾਹ ਪਾਣੀ ਦਾ ਲੰਗਰ, ਬ੍ਰੈਡਾਂ ਦਾ ਆਮ ਹੈਗਾ। ਸਾਰੇ ਭਰਾਵਾਂ ਨੂੰ ਰਿਕੁਐਸਟ ਹੀ ਹੈ ਵੀ ਜੇ ਤੁਹਾਡੇ ਕੋਲ ਟਾਈਮ ਹੈਗਾ ਗਾ, ਜਲਦੀ ਤੋਂ ਜਲਦੀ ਵੱਧ ਤੋਂ ਵੱਧ ਟਾਈਮ ਇੱਥੇ ਤੁਸੀਂ ਸਪੈਂਡ ਜ਼ਰੂਰ ਕਰਕੇ ਜਾਓ, ਆਪਣੀ ਹਾਜ਼ਰੀ ਇੱਕ ਵਾਰੀ ਜ਼ਰੂਰ ਲਵਾਓ ਸਾਰੇ ਭਰਾ। ਦੁੱਧ ਵਗੈਰਾ ਦੇ ਲੰਗਰ ਵਧੀਆ ਲੱਗੇ ਹੋਏ ਆ ਇੱਥੇ। ਸਾਰੇ ਭਰਾਵਾਂ ਨੂੰ ਬੇਨ ਦੁਬਾਰਾ ਫੇਰ ਬੇਨਤੀ ਹੈ ਵੀ ਇੱਕ ਵਾਰੀ ਹਾਜ਼ਰੀ ਜ਼ਰੂਰ ਲਵਾਓ ਖਨੌਰੀ ਬਾਰਡਰ ਤੇ। ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਹੈਗੇ, ਸਾਰਿਆਂ ਨੂੰ ਪਤਾ ਹੀ ਆ ਆਪਾਂ ਨੂੰ। ਖਨੌਰੀ ਬਾਰਡਰ ਤੇ ਦੇਖ ਸਕਦੇ ਹੋ ਮਾਹੌਲ ਪੂਰਾ ਇੱਕ ਨੰਬਰ ਆ।
ਇੱਕ ਨੰਬਰ ਸਾਰਾ ਕੀ ਉਹਦਾ ਮਰਨ ਵਰਤਦੇ ਆ ਵਿਚਾਰਾ, ਤੂੰ ਕਹਿੰਦਾ ਮਾਹੌਲ।
ਅਸੀਂ ਬਾਰਾਂ ਇੱਕ ਵਜੇ ਆਏ ਸੀਗੇ ਇੱਥੇ ਖਨੌਰੀ ਬਾਰਡਰ ਤੇ। ਇੱਥੇ ਸਤਨਾਮ ਵਾਹਿਗੁਰੂ ਦਾ ਜਾਪ ਹੁੰਦਾ ਰਿਹਾ, ਉਹ ਸੁਣਿਆ, ਪ੍ਰਚਾਰ ਕੀਤਾ। ਪਹਿਲਾਂ ਥੋੜ੍ਹੇ ਮੋਟੇ ਮਿਲੇ ਬਾਬਿਆਂ ਨੂੰ ਤੇ ਬਹੁਤ ਵਧੀਆ ਰਿਹਾ। ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਜ਼ਰੂਰ ਆਇਓ। ਇਹ ਆਪਣਾ ਜੱਗ ਦਾ ਛੋਟਾ ਜਿਹਾ ਬਲੌਗ ਸੀਗਾ ਵੀ ਇੱਕ ਤਰ੍ਹਾਂ ਦਾ ਸੁਨੇਹਾ ਤੁਹਾਡੇ ਤੱਕ ਪਹੁੰਚੂਗਾ, ਤਾਂ ਕਰਕੇ ਬਲੌਗ ਬਣਾਇਆ। ਬਾਕੀ ਸਾਰਿਆਂ ਦਾ ਧੰਨਵਾਦ ਜਿਹੜੇ ਜਿਹੜੇ ਨੇ ਦੇਖਿਆ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਸਾਰੇ ਭਰਾ।